होना कि नहीं <laughs> जाओ सर ਆਜੋ ਆਜੋ ਇਧਰ ਮੁਆਵੜੋ ਜਾੜੋ ਪੰਜਾਬ ਸਰਕਾਰ ਦੁਆਰਾ ਜੀ ਸਪੈਸ਼ਲ ਕੈਂਪੇਨ ਜਿਹੜੇ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੋਧ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਮੁਖਸਰ ਸਾਹਿਬ ਪੁਲਿਸ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ ਉਹਨਾਂ ਦੀ ਲੀਡਰਸ਼ਿਪ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੋਪੀ ਹਸਕ ਦੀ 5 ਕੁਇੰਟਲ ਸੋ ਇਹ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਜੀ ਮੁਕਦਮੇ ਦੀ ਆਨ ਇੰਟੈਲੀਜੈਂਸ ਇਨਪੁਟ ਜੋ ਸਾਡੀ ਟੀਮ ਨੂੰ ਮਿਲੀ ਸੀ ਉੱਤੇ ਵਰਕ ਕਰਦੇ ਹੋਏ ਉਹਨੂੰ ਡਿਵੈਲਪ ਕੀਤਾ ਗਿਆ ਤੇ ਜੋ ਇੱਕ ਸ਼ੱਕੀ ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ रावत ਸੋ ਇਹ ਅਸੀਂ ਐਪਰੀਹੈਂਡ ਕੀਤਾ ਹੈ ਤੇ ਇਹ ਇੱਕ ਟਰੱਕ ਚਲਾ ਰਿਆ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ ਸੋ ਜਦੋਂ ਇਹਦੀ ਤਲਾਸ਼ੀ ਕੀਤੀ ਗਈ ਪ੍ਰੋਪਰਲੀ ਆਫਟਰ ਦਾ ਲੀਗਲ ਪ੍ਰੋਸੀਜਰ ਫਾਲੋ ਜੋ ਕੀਤਾ ਐਨਡੀਪੀ ਸੈਕਟਰ ਦਾ ਤੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ 5 ਕੁਇੰਟਲ 500 ਕਿਲੋ ਜਿਹੜੀ ਪੋਪੀ ਹਸਕ ਰਿਕਵਰ ਹੋਈ ਹੈ ਜੀ ਤੇ ਇੱਕ ਟਰੱਕ ਬੀਰਿੰਗ ਨੰਬਰ ਹੈਗਾ ਰਾਜਸਥਾਨ ਆਰ ਜੇ 09 ਜੀਸੀ 1185 ਸੋ ਜੋ ਅਕਿਊਜ਼ਡ ਫੜਿਆ ਗਿਆ ਪਿੰਟੂ ਸਿੰਘ रावत son of ਨਰਾਇਣ ਸਿੰਘ रावत ਰੈਜ਼ੀਡੈਂਟ ਆਫ ਅਜਮੇਰ ਡਿਸਟ੍ਰਿਕਟ ਰਾਜਸਥਾਨ ਸੋ ਇਹਦੇ ਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ ਐਫ ਆਈ ਆਰ ਨੰਬਰ 99 ਅੰਡਰ ਸੈਕਸ਼ਨ 15 ਸੀ ਸੋ ਅੱਗੇ ਜੋ ਵੀ ਇਹਦੇ ਨਾਲ ਕਨੈਕਟਡ ਇਸ ਰੈਕਟ ਦੇ ਨਾਲ ਪਰਸਨਸ ਹੈ ਜਾਂ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਉਸਤੇ ਫਰਦਰ ਜੋ ਵੀ ਲੀਗਲ ਐਕਸ਼ਨ ਬੰਦ ਆ ਉਹ ਕੀਤਾ ਜਾਊਗਾ ਤਾਂ ਕੋਈ ਹੋਰ ਨਹੀਂ ਕਿ ਤੁਮੇ ਰਿਸਰਚ ਦੇ ਚੈਨਚ ਦੇ ਚੁਸ਼ਾ ਕਰੇ ਨੀ ਇਨੀਸ਼ੀਅਲ ਇਨਫੋਰਮੇਸ਼ਨ ਦੇ ਵਿੱਚ ਹੀ ਕਲੀਅਰ ਹੋਇਆ ਕਿ ਜਿਵੇਂ ਬੰਦਾ ਰਾਜਸਥਾਨ ਦਾ ਸੀਗਾ ਸੋ ਉੱਥੋਂ ਹੀ ਲਿਆ ਰਿਆ ਸੀ ਔਰ ਅੱਗੇ ਗਾਂ ਇਹਨੇ ਸਪਲਾਈ ਫਾਰਵਰਡ ਲਿੰਕੇਜ ਦੇ ਵਿੱਚ ਕਿਨੂੰ ਕਰਨੀ ਸੀ ਐ ਕੀ ਹੈ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਸੋ ਪੁਲਿਸ ਰਿਮਾਂਡ ਤੇ ਜਦੋਂ ਇਹ ਪਰਸਨ ਲਿਆ ਜਾਂਦਾ ਹੈ ਤਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੀਦਾ ਵੀ ਜੋ ਵੀ ਇਨਵੋਲਵਮੈਂਟ ਆਊਗੀ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦੇਵਾਂਗੇ